ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵਰਿੰਦਰ ਮਹਿਤਾ, ਤੁਸੀਂ ਵੇਖ ਰਹੇ ਹੋ PUNJABkhabar24। ਦੋਸਤੋ, ਸਾਉਣ ਦਾ ਮਹੀਨਾ, ਸਾਵਣ ਦਾ ਮਹੀਨਾ ਪੂਰੇ ਦੇਸ਼ ਵਿੱਚ ਬੜੇ ਚਾਅ ਤੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਇਸ ਤਿਉਹਾਰ ਨੂੰ ਮਨਾਉਣ ਲਈ ਜੋ ਲੜਕੀਆਂ ਔਰ ਔਰਤਾਂ ਨੇ, ਉਹਨਾਂ ਵੱਲੋਂ ਇਸ ਮਹੀਨੇ ਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾਂਦਾ ਹੈ। ਇਹ ਉਹ ਮਹੀਨਾ ਜਿਸ ਮਹੀਨੇ ਦੇ ਵਿੱਚ ਔਰਤਾਂ, ਨਵੀਆਂ ਵਿਆਹੀਆਂ ਤੇ ਲੜਕੀਆਂ ਵੱਲੋਂ ਤੀਜ ਦੇ ਦਿਨ, ਜਿਹਨੂੰ ਤੀਆਂ ਦਾ ਤਿਉਹਾਰ ਵੀ ਕਿਹਾ ਜਾਂਦਾ ਹੈ, ਉਹ ਤੀਆਂ ਦੇ ਤਿਉਹਾਰ ਨੂੰ ਮਨਾਉਣ ਦੇ ਲਈ ਵੱਖ-ਵੱਖ ਪਿੰਡਾਂ ਵਿੱਚ, ਵੱਖ-ਵੱਖ ਇਲਾਕਿਆਂ ਵਿੱਚ ਜੋ ਇਸ ਤੀਆਂ ਦਾ ਤਿਉਹਾਰ ਹੈ, ਇਹਨੂੰ ਲੜਕੀਆਂ ਵੱਲੋਂ, ਨਵੀਆਂ ਵਿਆਹੀਆਂ ਵੱਲੋਂ ਇਸ ਨੂੰ ਬੜੀ ਬੜੀ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਪਰ ਕੀ ਹੈ ਇਸ ਦਾ ਇਤਿਹਾਸ? ਜੋ ਇਹ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ, ਇਹਦੇ ਪਿੱਛੇ ਦੀ ਕਹਾਣੀ ਕੀ ਹੈ? ਇਹਦਾ ਇਤਿਹਾਸ ਕੀ ਹੈ? ਕੀ ਸਾਡੇ ਹਿੰਦੂ ਧਰਮ, ਸਿੱਖ ਧਰਮ ਦੇ ਵਿੱਚ ਇਹ ਜੋ ਤਿਉਹਾਰ ਹੈ, ਜੋ ਬੜੇ ਚਾਅ ਤੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ, ਕੀ ਇਹ ਮਨਾਉਣਾ ਸਹੀ ਹੈ ਅੱਜ ਦੀ ਤਾਰੀਖ 'ਚ ਜਾਂ ਗਲਤ? ਇਹਦੀ ਪੂਰੀ ਜੋ ਜਾਣਕਾਰੀ ਹੈ ਇਤਿਹਾਸ ਨਾਲ ਸੰਬੰਧਿਤ ਤੱਥਾਂ ਦੇ ਆਧਾਰ ਤੇ ਅਸੀਂ ਤੁਹਾਡੇ ਨਾਲ ਹੁਣ ਸਾਂਝੀ ਕਰਨ ਜਾ ਰਹੇ ਹਾਂ। ਸਾਡੇ ਨਾਲ ਤੁਹਾਨੂੰ ਇਸ ਸੰਬੰਧੀ ਸਾਰੀ ਜੋ ਜਾਣਕਾਰੀ ਦੇਣਗੇ ਬਾਬਾ ਬੁੱਢਾ ਦਲ ਦੇ ਤੇ ਵੱਡੇ ਘੱਲੂਘਾਰਾ ਦੇ ਜੋ ਮੁਖੀ ਨੇ, ਜਥੇਦਾਰ ਨੇ, ਬਾਬਾ ਰਣਜੋਧ ਸਿੰਘ ਜੀ, ਅਸੀਂ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ ਔਰ ਇਸ ਇਤਿਹਾਸ ਦੇ ਨਾਲ ਸੰਬੰਧਿਤ ਇਸ ਦੀ ਜਾਣਕਾਰੀ, ਜੋ ਤੀਆਂ ਦਾ ਤਿਉਹਾਰ ਹੈ, ਉਹ ਪੂਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਹਾਂ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਥੇਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮੁੱਖ ਸੇਵਾਦਾਰ ਮਹਾਨ ਸ਼ਹੀਦਾਂ ਦੀ ਧਰਤੀ ਵੱਡਾ ਘੱਲੂਘਾਰਾ, ਕੁੱਪ ਰਹੀੜਾ, ਮਲੇਰਕੋਟਲਾ, ਗੁਰਦੁਆਰਾ ਸ਼ਹੀਦ ਗੰਜ ਛਾਉਣੀ ਬੁੱਢਾ ਦਲ ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਾਵਣ ਦਾ ਮਹੀਨਾ ਆਪਾਂ ਜੇ ਗੱਲ ਕਰੀਏ ਆਪਣੇ ਪੰਜਾਬ ਦੀ ਤੇ ਪੰਜਾਬ ਦੇ ਵੀ ਵੱਖ-ਵੱਖ ਪਿੰਡਾਂ 'ਚ, ਕਸਬਿਆਂ 'ਚ, ਸ਼ਹਿਰਾਂ ਵਿੱਚ ਵੀ ਇੱਕ ਇਸ ਮਹੀਨੇ ਵਿੱਚ ਜੋ ਤੀਆਂ ਦਾ ਤਿਉਹਾਰ ਹੈ, ਇਹ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ, ਪੀਂਘਾਂ ਝੂਟੀਆਂ ਜਾਂਦੀਆਂ, ਗਿੱਧਾ ਪਾਇਆ ਜਾਂਦਾ, ਗੀਤ ਗਾਏ ਜਾਂਦੇ ਨੇ।
ਜੀ, ਜੀ,
ਇਹਦਾ ਇਤਿਹਾਸ ਕੀ ਹੈ? ਕਿ ਇਹ ਜੋ ਤੀਆਂ ਦਾ ਤਿਉਹਾਰ ਹੈ ਸਾਡੇ ਕਿਸੇ ਧਰਮ ਦੇ ਇਤਿਹਾਸ ਦੇ ਨਾਲ ਸੰਬੰਧਿਤ ਜਾਂ ਜੁੜਿਆ ਹੋਇਆ ਹੈ? ਇਹਦਾ ਕੀ ਇਤਿਹਾਸ ਕੀ ਹੈ? ਇਹਦੇ ਸੰਬੰਧੀ ਜੋ ਜਾਣਕਾਰੀ ਹੈ ਉਹ ਤੁਸੀਂ ਦਿਓ।
ਇਹਦੇ ਸੰਬੰਧੀ ਜਾਣਕਾਰੀ ਤਾਂ ਇਹ ਹੈ ਜੀ, ਨੰਬਰ 1, ਸਭ ਤੋਂ ਪਹਿਲਾਂ ਤਾਂ ਇਹ ਬੜਾ ਲੱਜਤਾ ਦਾ ਭਰਿਆ ਤਿਉਹਾਰ ਹੈ
ਜੀ,
ਔਰ ਬੇਸ਼ਰਮੀ ਦਾ ਤਿਉਹਾਰ ਹੈ। ਉਹ ਜੇ ਤੁਸੀਂ ਪੁੱਛੋ ਤਾਂ ਕਿੱਦਾਂ ਉਹ ਇਦਾਂ ਕਿ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਮੁਸਲਮਾਨਾਂ ਦਾ ਰਾਜ ਸੀ, ਸਾਡੇ ਹਿੰਦੁਸਤਾਨ ਦੀਆਂ ਹਿੰਦੂਆਂ ਦੀਆਂ ਜਾਂ ਜਿਹੜੇ ਸਿੱਖ ਨਹੀਂ ਸੀ ਲੜ ਸਕਦੇ ਉਹਨਾਂ ਦੀਆਂ ਵੀ ਬਹੂ ਬੇਟੀਆਂ, ਕਿਉਂਕਿ ਇਤਿਹਾਸ 'ਚ ਇਕੱਲਾ ਇੱਕ ਹਿੰਦੂ ਹਿੰਦੂ ਲਫ਼ਜ਼ ਹੀ ਵਰਤਿਆ ਜਾਂਦਾ, ਠੀਕ ਹੈ ਨਾ ਜੀ।
ਜੀ,
ਉਹਨਾਂ ਮਜਬੂਰ ਬੇਵੱਸਾਂ ਦੀਆਂ ਲੜਕੀਆਂ ਕੀ ਕਰਦੇ ਸੀਗੇ, ਸਾਉਣ ਦੇ ਮਹੀਨੇ ਵਿੱਚ ਜਿਹੜੇ ਨਵਾਬ ਸੀਗੇ ਇਹ ਆਪ ਦੀ ਮੌਜ ਮਸਤੀ ਵਾਸਤੇ ਇੱਕ ਪੁਰਾਣੇ ਟਾਈਮ ਵਿੱਚ ਹੋਕਾ ਦੇਣ ਦਾ ਤਰੀਕਾ ਹੁੰਦਾ ਸੀ ਕਿ ਖੋਤੇ ਦੇ ਪਿੱਛੇ ਪੈਰਾਂ ਕੋਲ ਪੀਪਾ ਬੰਨ੍ਹ ਦਿੰਦੇ ਸੀ।
ਜੀ।
ਜਦੋਂ ਖੋਤਾ ਤੁਰਦਾ, ਪੀਪਾ ਨਾਲ ਵੱਜਦਾ ਸੀ, ਉਹ ਇੱਕ ਆਵਾਜ਼ ਦਾ ਕੰਮ ਕਰਦਾ ਸੀ, ਲੋਕਾਂ ਨੂੰ ਪਤਾ ਲੱਗਦਾ ਸਰਕਾਰ ਵੱਲੋਂ ਕੋਈ ਸੰਦੇਸ਼ ਆ ਗਿਆ।
ਜੀ।
ਤਾਂ ਉਹ ਖੋਤਾ ਛੱਡ ਕੇ ਤੇ ਪਿੱਛੇ ਇੱਕ ਮੁਸਲਮਾਨ ਨੂੰ ਛੱਡਿਆ ਜਾਂਦਾ ਸੀ, ਉਹ ਹੋਕਾ ਦਿੰਦਾ ਸੀ ਵੀ ਤੁਸੀਂ ਆਪਣੀਆਂ 15 ਤੋਂ ਲੈ ਕੇ 35 ਸਾਲ ਤੱਕ ਦੀਆਂ ਲੜਕੀਆਂ ਔਰ ਜਿਹੜੀਆਂ ਵਿਆਹੀਆਂ ਬਹੂਆਂ ਵੀ ਨੇ, ਉਹ ਸੱਥ 'ਚ, ਜਿੱਥੇ ਪਿੰਡ 'ਚ ਬਜ਼ੁਰਗ ਲੋਕ ਬਹਿੰਦੇ ਆ ਆਪਣਾ, ਆਮ ਤੌਰ ਤੇ ਆਪਾਂ ਬਹਿੰਦੇ ਪਿੰਡਾਂ 'ਚ, ਉੱਥੇ ਲੈ ਕੇ ਆਓ।
ਜੀ। ਜੀ, ਜੀ, ਜੀ। ਇਹਦਾ ਕਾਰਨ ਕੀ ਸੀ ਜੀ ਇਹਦਾ?
ਕਾਰਨ ਇਹ ਸੀ ਜੀ, ਸਾਉਣ ਦੇ ਮਹੀਨੇ ਵਿੱਚ ਜਿਹੜੇ ਨਵਾਬ ਸੀਗੇ, ਉਹ ਆਪ ਦੀ ਮੌਜ ਮਸਤੀ ਦੇ ਵਾਸਤੇ ਉਹ ਉੱਥੇ ਦੇਖਣਾ ਚਾਹੁੰਦੇ ਸੀ ਕਿ ਕਿਹੜੀ ਸੁੰਦਰ ਲੜਕੀ ਹੈ ਜਾਂ ਕਿਹੜੀ ਨਹੀਂ। ਔਰ ਉੱਥੇ ਬੋਹੜ ਦੇ ਨੀਚੇ ਸਾਰੀਆਂ ਲੜਕੀਆਂ, ਤੁਸੀਂ ਹੈਰਾਨ ਹੋ ਜਾਓਗੇ ਕਿ ਅੱਜ ਮਾਪੇ, ਭਰਾ, ਮਾਵਾਂ ਨਵੀਆਂ ਵਿਆਹੀਆਂ ਵਾਂਗੂ ਸਾਡੀਆਂ ਬੱਚੀਆਂ ਨੂੰ ਤਿਆਰ ਕਰਕੇ ਭੇਜਦੀਆਂ ਨੇ ਕਿ ਤੀਆਂ ਦਾ ਤਿਉਹਾਰ ਹੈ। ਇਸ ਦਿਨ ਜਿਹੜੇ ਕੱਪੜੇ ਪਾਏ ਹੁੰਦੇ ਸੀ ਸਰੀਰ ਦੇ, ਸਾਰੇ ਕੱਪੜੇ ਚੌਂਕ ਦੇ ਵਿੱਚ ਲੁਹਾਏ ਜਾਂਦੇ ਸੀ ਲੜਕੀਆਂ ਦੇ।
ਅੱਛਾ ਜੀ।
ਉਹ ਕੱਪੜੇ ਲੁਹਾ ਕੇ ਫਿਰ ਨਾਚ ਕਰਾਇਆ ਜਾਂਦਾ ਸੀ, ਜਿੱਦਾਂ ਅੱਜ ਕੱਲ੍ਹ ਕੁੜੀਆਂ ਪੀਂਘਾਂ ਝੂਟਦੀਆਂ, ਉਦੋਂ ਪੀਂਘਾਂ ਨਹੀਂ ਸੀ, ਉਦੋਂ ਨੱਚਦੀਆਂ ਸੀ।
ਜੀ।
ਉਹ ਫਿਰ ਨੱਚਦੇ ਟਾਈਮ ਜਿਸ ਲੜਕੀ ਜਾਂ ਉਹਨੂੰ ਅਸ਼ਲੀਲ ਪੁਣੇ ਚ ਉਹਨੂੰ ਉਹ ਵਧੀਆ ਲੱਗਣੀ, ਉਹ ਲੜਕੀ ਨੂੰ ਉਹ ਨਾਲ ਲੈ ਜਾਂਦੇ ਸੀ ਔਰ ਉਹਨੂੰ ਵਾਪਸ ਨਹੀਂ ਸੀ ਭੇਜਦੇ, ਉਹ ਉਹਨਾਂ ਦੀ ਸੀ।
ਤੇ ਬਾਬਾ ਜੀ, ਅੱਜ ਕੱਲ੍ਹ ਤਾਂ ਜਿੰਨੇ ਜਿੰਨੇ ਵੀ ਕੋਈ ਕਲੱਬ ਬਣੇ ਹੋਏ ਨੇ, ਜਾਂ ਈਵਨ ਕਿ ਆਪਾਂ ਗੱਲ ਕਰੀਏ ਸਕੂਲਾਂ ਦੇ ਵਿੱਚ ਵੀ, ਕਾਲਜਾਂ ਦੇ ਵਿੱਚ ਵੀ, ਯੂਨੀਵਰਸਿਟੀਆਂ ਦੇ ਵਿੱਚ ਵੀ, ਇਸ ਚੀਜ਼ ਦਾ ਪ੍ਰਚਲਨ, ਇਸ ਚੀਜ਼ ਨੂੰ ਲੈ ਕੇ ਉੱਥੇ ਵੱਡੇ ਵੱਡੇ ਪ੍ਰੋਗਰਾਮ ਤੇ ਫੰਕਸ਼ਨ ਵੀ ਕੀਤੇ ਜਾਂਦੇ ਨੇ।
ਜੀ। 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 ਜੀ, ਸਕੂਲਾਂ ਕਾਲਜਾਂ ਤੋਂ ਆਪਾਂ ਕੀ ਆਸ ਰੱਖ ਸਕਦੇ ਹਾਂ? ਉਹ ਤਾਂ ਪਹਿਲੇ ਹੀ ਸਾਡੇ ਪੁਰਾਣੇ ਗੁਰੂਆਂ ਦਾ ਇਤਿਹਾਸ ਤੋੜੀ ਜਾਂਦੇ ਨੇ। ਗੱਲ ਨੂੰ ਸਮਝੋ, ਸਕੂਲ, ਕਾਲਜ ਇਹ ਸਾਰੇ ਕਿਹਨਾਂ ਦੇ ਹੱਥ 'ਚ ਨੇ? ਜਾਂ ਸਰਕਾਰਾਂ ਦੇ ਹੱਥ 'ਚ ਜਾਂ ਅਮੀਰ ਘਰਾਣਿਆਂ ਦੇ ਹੱਥ 'ਚ। ਇਸ ਕਰਕੇ ਉਹਨਾਂ ਨੂੰ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ। ਉਹ ਤਾਂ ਆਮ ਮੌਜ ਮਸਤੀ ਵਾਲੇ ਬੰਦੇ ਹੁੰਦੇ। ਅੱਜ ਕੱਲ੍ਹ ਪਹਿਲੇ ਮੁਸਲਮਾਨ ਨਵਾਬ ਸੀ, ਅੱਜ ਕੱਲ੍ਹ ਜਿਹੜੇ ਸਕੂਲਾਂ ਦੇ ਪ੍ਰਿੰਸੀਪਲ ਨੇ, ਮੈਂ ਸਿੱਧੀ ਭਾਸ਼ਾ 'ਚ ਕਹਿਣਾ ਚਾਹਾਂ, ਜਾਂ ਹੋਰ ਨੇ, ਉਹ ਨਵਾਬ ਨੇ, ਉਹ ਬੱਚੀਆਂ ਨੂੰ ਉੱਥੇ ਨੱਚਦੀਆਂ ਨੂੰ ਦੇਖਦੇ ਨੇ।
ਨਹੀਂ, ਫਿਰ ਇਹ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਇਸ ਹਿਸਾਬ ਦੇ ਨਾਲ ਜੇ ਦੇਖਿਆ ਜਾਵੇ, ਤਾਂ ਇਸ ਚੀਜ਼ ਦਾ ਸਾਡੇ ਇਤਿਹਾਸ ਦੇ ਨਾਲ, ਸਾਡੇ ਧਰਮ ਦੇ ਨਾਲ ਤਾਂ ਕੋਈ ਸੰਬੰਧ ਨਹੀਂ ਹੈਗਾ।
ਜੀ।
ਤੇ ਫਿਰ ਇਹਦੀ ਜਿਹੜੀ ਹੈ, ਆਪਾਂ ਗੱਲ ਕਰਦੇ ਹਾਂ ਵੀ ਇਹਦੀ ਅਵੇਅਰਨੈਸ, ਜਾਗਰੂਕਤਾ, ਇਹ ਜਾਗਰੂਕਤਾ ਸਾਡੇ ਜੋ ਵਿੱਦਿਅਕ ਅਦਾਰੇ ਨੇ, ਇਹ ਤਾਂ ਉਹਨਾਂ ਨੂੰ ਖੁਦ ਇੱਕ ਸਿਲੇਬਸ ਦੇ ਵਿੱਚ ਲਿਆ ਕੇ ਇਹਦਾ ਜੋ ਸਹੀ ਹੈ ਨਿਚੋੜ, ਉਹ ਦੱਸਣਾ ਚਾਹੀਦਾ, ਇਹ ਤਾਂ ਸਹੀ ਜਾਣਕਾਰੀ ਦੇਣੀ ਚਾਹੀਦੀ ਹੈ, ਪਰ ਇੱਥੇ ਉਲਟ ਹੋ ਰਿਹਾ।
ਜੀ। ਜੀ। ਜੇ ਆਪਾਂ ਧਾਰਮਿਕ ਵਿਦਿਆਲੇ ਜਾਂ ਕਾਲਜਾਂ ਵਾਲੇ ਪਾਸੇ ਆਈਏ, ਵੀ ਉਹ ਉਹਨਾਂ ਤੋਂ ਤੁਸੀਂ ਕਿਹਾ ਧਰਮ ਦੀ ਜਾਂ ਕੋਈ ਜਾਣਕਾਰੀ, ਉਹ ਆਪਾਂ ਕਿੱਥੋਂ ਆਸ ਰੱਖ ਸਕਦੇ ਹਾਂ? ਥੋੜੇ ਦਿਨ ਪਹਿਲੇ ਆਪਾਂ ਦੇਖਿਆ ਇੱਕ ਬੱਚੀ ਸਾਡੀ ਜੱਜ ਦੀ ਪ੍ਰੀਖਿਆ ਦੇਣ ਗਈ ਉਹਨੂੰ ਕੜੇ ਔਰ ਸ੍ਰੀ ਸਾਹਿਬ ਤੋਂ ਬਾਹਰ ਕੱਢਿਆ ਗਿਆ, ਜਦ ਕਿ ਸਾਡਾ ਇੰਡੀਆ ਹੈ।
ਜੀ, ਹਾਂਜੀ, ਇਹ ਰਾਜਸਥਾਨ ਦੀ ਘਟਨਾ ਹੋਈ ਹੈ।
ਇੰਡੀਆ ਹੈ।
ਹਾਂਜੀ ਹਾਂਜੀ, ਪਰ ਉਹਦੇ ਵਿੱਚ ਉੱਥੇ ਦੀ ਸਰਕਾਰ ਨੇ ਹੁਣ ਮਾਫੀ ਵੀ ਮੰਗੀ ਹੈ ਤੇ ਅੱਗੇ ਤੋਂ ਉਹਨਾਂ ਨੇ ਵੀ ਕਹਿ ਦਿੱਤਾ ਕਿ ਦੁਬਾਰਾ ਇਦਾਂ ਦੀ ਘਟਨਾ ਕਦੇ ਨਹੀਂ ਹੋਏਗੀ।
ਪਰ ਸਰਕਾਰਾਂ ਨੂੰ ਤਾਂ ਪਹਿਲੇ ਤੋਂ ਪਤਾ, ਜਦੋਂ ਦਾ ਦੇਸ਼ ਕਿੱਦਾਂ ਨਾਲ ਮੁਸਲਮਾਨ ਜਾ ਚੁੱਕੇ ਨੇ, ਵੀ ਸਿੱਖ ਹਿੰਦੂ ਕਿੱਦਾਂ ਇੱਕ ਭਾਈਚਾਰਕ ਸਾਂਝ ਆ।
ਬਿਲਕੁਲ ਜੀ, ਬਿਲਕੁਲ।
ਤੇ ਸਾਡਾ ਇੱਕ ਨੌ ਮਾਸ ਦਾ ਰਿਸ਼ਤਾ ਹੈ ਵੀ ਸਾਨੂੰ ਏਦਾਂ ਨਹੀਂ ਕਰਨਾ ਚਾਹੀਦਾ। ਸਾਨੂੰ ਤਾਂ ਸਗੋਂ ਦਿਖਾਣਾ ਚਾਹੀਦਾ ਕਿ ਅਸੀਂ ਸਿੱਖਾਂ ਦੇ ਨਾਲ ਏਦਾਂ ਜੁੜੇ ਹੋਏ ਆ, ਕੋਈ ਸਾਡੇ ਵੱਲ ਆਏ ਵੀ ਤੇ ਵੀ ਅਸੀਂ ਮੂੰਹ ਤੋੜ ਜਵਾਬ ਦਾਂਗੇ।
ਜੀ ਬਿਲਕੁਲ। ਤੇ ਹੁਣ ਜੋ ਤੁਸੀਂ ਇਤਿਹਾਸ ਦੱਸਿਆ, ਇਹ ਮੇਰੇ ਖਿਆਲ ਵਿੱਚ ਅੱਜ ਤੱਕ ਇਹ ਜਾਣਕਾਰੀ ਕਦੇ ਕਿਸੇ ਨੇ ਪਹਿਲਾਂ ਨਹੀਂ ਦਿੱਤੀ, ਜੋ ਸਾਉਣ ਦੇ ਮਹੀਨੇ ਵਿੱਚ ਤੀਆਂ ਦੇ ਤਿਉਹਾਰ ਨੂੰ ਲੈ ਕੇ। ਤੇ ਤੁਸੀਂ ਆਪਣੇ ਵੱਲੋਂ ਸਮਾਜ ਨੂੰ, ਸਾਡੇ ਪੰਜਾਬੀ ਨੂੰ, ਪੰਜਾਬੀਆਂ ਨੂੰ ਤੇ ਪੰਜਾਬੀਅਤ ਦੇ ਲਈ ਕਿਹੜਾ ਇਦਾਂ ਦਾ ਸੰਦੇਸ਼ ਦੇਣਾ ਚਾਹੋਗੇ? ਕੋਈ ਇਹੋ ਜਿਹੀਆਂ ਕੁਰੀਤੀਆਂ ਜਾਂ ਇਹੋ ਜਿਹੀਆਂ ਅਜਿਹੀਆਂ ਗੱਲਾਂ ਜੋ ਅਧੂਰਾ ਗਿਆਨ ਰੱਖਦੀਆਂ ਹੋਣ ਵੀ ਉਹ ਸਾਡੇ ਲਈ ਘਾਤਕ ਸਿੱਧ ਹੋ ਸਕਦੀਆਂ ਨੇ, ਤੇ ਉਹ ਤੋਂ ਬਚਣ ਲਈ ਫਿਰ ਤੁਸੀਂ ਇਸ ਬਾਰੇ ਕੀ ਸੰਦੇਸ਼ ਦਿਓਗੇ?
ਇਸ ਬਾਰੇ ਇਹੀ ਹੈ ਜੀ, ਜਿੱਦਾਂ ਅੱਜ ਕੱਲ੍ਹ ਨੈੱਟ ਹਰ ਕੋਈ ਦੇਖਦਾ, ਕੋਈ ਵੀ ਤਿਉਹਾਰ ਆਂਦਾ, ਕੋਈ ਵੀ ਕੁਛ ਆਂਦਾ, ਸਾਡੇ ਬੱਚੇ ਬਜ਼ੁਰਗ ਜੇ ਹੋਰ ਕਿਤੇ ਗੁਰਦੁਆਰੇ ਜਾਂ ਮੰਦਿਰ ਜਾ ਕੇ ਨਹੀਂ ਕਿਸੇ ਤੋਂ ਪੁੱਛ ਸਕਦੇ, ਉਹ ਜਿਹੜੇ ਨੈੱਟ ਹੈ ਉਹਦੇ ਤੇ ਜਿੱਦਾਂ 10 ਆਪਾਂ ਕਰ ਰਹੇ ਇੰਟਰਵਿਊ, ਰਾਗੀਆਂ, ਢਾਡੀਆਂ, ਕਥਾਵਾਚਕਾਂ ਦੀਆਂ ਬੜੀਆਂ ਵੀਡੀਓ ਪਈਆਂ ਹੋਈਆਂ ਨੇ ਵੀ ਤੁਸੀਂ ਇਹ ਕੰਮ ਨਾ ਕਰੋ।
ਜੀ ਜੀ, ਜੀ,
ਪਰ ਇਹ ਹੈ ਕਿ ਅਸੀਂ ਇਧਰੋਂ ਸੁਣੀ ਔਰ ਇਧਰੋਂ ਕੱਢੀ ਵਾਲਾ ਕੰਮ ਕਰ ਦਿੰਦੇ ਆ।
ਜੀ ਜੀ।
ਹੁਣ ਇੰਨਾ ਘਾਤਕ, ਇੰਨਾ ਬੇਸ਼ਰਮੀ ਦਾ ਤਿਉਹਾਰ ਹੋਵੇ ਤੇ ਅਸੀਂ ਉਸ ਦਿਨ ਆਪਣੀਆਂ ਬੱਚੀਆਂ ਨੂੰ ਏਦਾਂ ਤਿਆਰ ਕਰਨ ਤੇ ਜ਼ੋਰ ਲਾ ਦਿੰਦੇ ਆ ਵੀ ਉਹਨਾਂ ਵਿਆਹ ਵਾਂਗੂ ਲਾ ਦਿੰਦੇ ਆ। ਤੇ ਇਹ ਮੈਂ ਇਹੀ ਕਹੂੰਗਾ ਕਿ ਸਾਡੇ ਵਾਸਤੇ ਬਹੁਤ ਬੇਸ਼ਰਮੀ ਦੀ ਗੱਲ ਹੈ। ਤੁਸੀਂ ਇੱਕ ਚੀਜ਼ ਦੇਖੋ, ਸਾਡੇ ਹਿੰਦੂ ਭਰਾ ਜਾਂਦੇ ਹੋਣਗੇ ਸਕੂਟਰ ਮੋਟਰਸਾਈਕਲ ਪਿੱਛੇ ਬੱਚੀ ਬਿਠਾਈ ਹੋਏਗੀ, ਕਾਰ ਬਿਠਾਈ ਹੋਏਗੀ, ਤਿਆਰ ਕੀਤੀ ਹੋਏਗੀ। ਕਈ ਵਾਰੀ ਆਮ ਤੌਰ ਤੇ ਬੰਦਾ ਭੁਲੇਖਾ ਖਾ ਜਾਂਦਾ, ਫਿਰ ਵਿਆਹ ਤੇ ਚੱਲੇ ਨਹੀਂ ਕਿਤੇ।
ਜੀ ਜੀ।
ਤੁਸੀਂ ਕੀਤਾ ਕਿ ਸਿੱਖ ਨੇ ਬਿਠਾਈ ਹੋਏਗੀ, ਉਹ ਜਾ ਰਿਹਾ ਹੋਊਗਾ। ਪਰ ਅੱਜ ਤੱਕ ਤੁਹਾਡੀ ਨੌਲੇਜ ਕੋਈ ਮੁਸਲਮਾਨ ਦੇਖਿਆ ਧੀਆਂ ਦੇ ਤਿਉਹਾਰ 'ਚ ਆਪਣੀ ਲੜਕੀ ਨੂੰ ਲੈ ਕੇ ਜਾਂਦਾ ਹੋਵੇ? ਮੈਨੂੰ ਇੱਕੋ ਗੱਲ ਹੈ, ਤੁਸੀਂ ਜਵਾਬ ਦੇ ਦਿਓ ਬਸ। ਮੈਂ ਪਬਲਿਕ ਤੋਂ ਉਹ ਤੁਹਾਡੇ ਤੁਸੀਂ ਮੀਡੀਆ ਜੇ ਕਿ ਤੁਸੀਂ ਕੋਈ ਮੁਸਲਮਾਨ ਜਾਂਦਾ ਦੇਖਿਆ ਤੇ ਇਹਦੇ ਕਮੈਂਟ ਕਰਕੇ ਦੱਸੋ ਇਹ ਵੀਡੀਓ 'ਚ।
ਇੱਕ ਅਜਿਹੀ ਨੌਲੇਜ ਦੀ ਗੱਲ ਜੋ ਜਥੇਦਾਰ ਬਾਬਾ ਰਣਜੋਧ ਸਿੰਘ ਜੀ ਵੱਲੋਂ ਸਾਨੂੰ ਦੱਸੀ ਗਈ ਹੈ, ਜੋ ਸਮਾਜਿਕ ਕੁਰੀਤੀ, ਅਸੀਂ ਇਹਨੂੰ ਸਮਾਜਿਕ ਕੁਰੀਤੀ ਕਹਿ ਸਕਦੇ ਹਾਂ, ਜਿਸ ਨੂੰ ਲੈ ਕੇ ਅਧੂਰਾ ਗਿਆਨ, ਸਿਰਫ ਇੱਕ ਅਧੂਰੇ ਗਿਆਨ ਦੇ ਕਾਰਨ, ਅਧੂਰੇ ਗਿਆਨ ਦੇ ਚੱਲਦਿਆਂ ਅਸੀਂ ਇੱਕ ਸਮਾਜਿਕ ਕੁਰੀਤੀ ਨੂੰ ਇੱਕ ਤਿਉਹਾਰ ਦੀ ਤਰ੍ਹਾਂ ਮਨਾ ਰਹੇ ਹਾਂ।
ਤੋਂ ਸਾਨੂੰ ਬਚਣ ਦੀ ਲੋੜ ਹੈ। ਸਾਡਾ ਸਹੀ ਇਤਿਹਾਸ ਔਰ ਸਹੀ ਧਰਮ ਦੇ ਨਾਲ ਜੋ ਜੁੜੀਆਂ ਹੋਈਆਂ ਗੱਲਾਂ, ਉਹਨੂੰ ਸਮਝਣ ਦੀ, ਉਹਦੇ ਤੇ ਰਸਤੇ ਦੇ ਉੱਪਰ ਚੱਲਣ ਦੀ ਜ਼ਰੂਰਤ ਹੈ, ਨਾ ਕਿ ਅਧੂਰਾ ਗਿਆਨ ਲੈ ਕੇ ਅਸੀਂ ਇੱਕ ਚੱਲੀ ਚਲਾਈ ਜੋ ਰੀਤ, ਜੋ ਕਿ ਹੁਣ ਅਸੀਂ ਕੁਰੀਤ ਕਹਿ ਸਕਦੇ ਹਾਂ,
ਬੇਸ਼ਰਮੀ ਦਾ ਤਿਉਹਾਰ,
ਬੇਸ਼ਰਮੀ ਦਾ ਤਿਉਹਾਰ, ਜਿਵੇਂ ਕਿ ਬਾਬਾ ਜੀ ਵੱਲੋਂ ਕਿਹਾ ਗਿਆ ਕਿ ਇਹਦਾ ਇਤਿਹਾਸ ਜਾਣੇ। ਹੁਣ ਜਿੱਦਾਂ ਅਸੀਂ ਜਾਣ ਚੁੱਕੇ ਹਾਂ ਬਾਬਾ ਜੀ ਕੋਲੋਂ, ਹੁਣ ਜ਼ਰੂਰਤ ਹੈ ਕਿ ਸਾਨੂੰ ਐਸੀਆਂ ਕੁਰੀਤੀਆਂ ਤੋਂ ਆਪਣਾ ਮੂੰਹ ਮੋੜਨ ਦੀ, ਇਹਨਾਂ ਕੁਰੀਤੀਆਂ ਤੋਂ ਦੂਰ ਜਾਣ ਦੀ ਔਰ ਇਸ ਸੰਬੰਧੀ ਜਾਣਕਾਰੀ ਅੱਗੇ ਵੀ ਸਮਾਜ ਦੇ ਜੋ ਸਾਡੀ ਪੀੜ੍ਹੀ ਹੈ ਉਹਨੂੰ ਵੀ ਇਸ ਬਾਰੇ ਜਾਣਕਾਰੀ ਦੇਣ ਦੀ, ਤਾਂ ਕਿ ਅਸੀਂ ਇਦਾਂ ਦੇ ਅਧੂਰੇ ਗਿਆਨ ਵਾਲੇ ਜੋ ਸਾਡੇ ਧਰਮ ਔਰ ਇਤਿਹਾਸ ਦੇ ਨਾਲ ਕਿਸੇ ਵੀ ਪਾਸਿਓਂ ਜੁੜੀਆਂ ਹੋਈਆਂ ਇਹ ਗੱਲਾਂ ਨਹੀਂ ਹਨ, ਉਹਨਾਂ ਤੋਂ ਬਚਣ ਦੀ ਔਰ ਸਾਡਾ ਸਹੀ ਮਾਰਗਦਰਸ਼ਨ ਜੋ ਸਾਡੇ ਦੇਵੀ ਦੇਵਤਿਆਂ ਤੇ ਸਾਡੇ ਗੁਰੂਆਂ ਨੇ ਦਿੱਤਾ ਹੋਇਆ, ਉਹਦੇ ਤੇ ਚੱਲਣ ਦੀ ਜ਼ਰੂਰਤ ਹੈ। ਸੋ ਬਣੇ ਰਹੋ PUNJABkhabar24 ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।